ਹਾਂਜੀ, ਅੱਜ ਅਸੀਂ ਆਏ ਆ ਜਪਾਨ ਦੇ ਸ਼ਹਿਰ ਸ਼ੀਨਾਗਾਵਾ ਤੇ ਆਪਾਂ ਪੈਦਲ ਜਾ ਰਹੇ ਸੀ ਤੇ ਰਸਤੇ ਵਿੱਚ ਸੋਚਿਆ ਕਿ ਚਲੋ ਵੀਡੀਓ ਬਣਾਉਂਦੇ ਆ ਤੁਹਾਨੂੰ ਇਹ ਦਿਖਾਉਣ ਦੇ ਲਈ ਕਿ ਜਪਾਨ ਇੰਨਾ ਐਡਵਾਂਸ ਕਿਉਂ ਆ, ਕਿਉਂ ਇੰਨੀ ਤਰੱਕੀ ਦੇ ਵੱਲ ਵੱਧਦਾ ਜਾਂਦਾ। ਤੁਸੀਂ ਚੈੱਕ ਕਰੋ, ਇੰਨੇ ਲੋਕ ਇੱਥੋਂ ਲੰਘਦੇ ਆ ਨਾ, ਤੇ ਸਫਾਈ ਚੈੱਕ ਕਰੋ ਕਿ ਇੱਕ ਵੀ ਕਿਤੇ ਵੀ ਕਾਗਜ਼ ਦਾ ਟੁਕੜਾ ਨਹੀਂ ਦਿਖਦਾ, ਕਿਤੇ ਕੋਈ ਘੱਟਾ ਨਹੀਂ ਆ। ਇੰਨੀ ਇੱਥੇ ਸਫਾਈ ਰੱਖਦੇ ਆ ਲੋਕ। ਬਹਿਣ ਦੀ ਜਗ੍ਹਾ ਵੀ ਆ, ਆਹ ਦੇਖੋ ਬਣੀਆਂ ਹੋਈਆਂ ਹਨਾ। ਨਹੀਂ ਤੇ ਆਪਣੇ ਇੰਡੀਆ 'ਚ ਜਿੱਥੇ ਘਾਹ ਹੋਵੇ ਕਿੰਨੀ ਗੰਦਗੀ ਹੁੰਦੀ ਹੈ, ਜਿੱਥੇ ਲੋਕ ਲੰਘਦੇ ਹੋਣ, ਜਿੱਥੇ ਮਰਜ਼ੀ ਆਪਣਾ ਖਾ ਪੀ ਕੇ ਕਾਗਜ਼ ਦੇ ਰੈਪਰ ਸੁੱਟ ਦਿੰਦੇ ਆ। ਤੁਸੀਂ ਇੱਥੇ ਚੈੱਕ ਕਰੋ ਕਿ ਸਫਾਈ ਕਿੰਨੀ ਆ, ਕੋਈ ਵੀ ਕਾਗਜ਼ ਦਾ ਟੁਕੜਾ, ਕੋਈ ਫਾਲਤੂ ਚੀਜ਼ ਵੀ ਨਹੀਂ ਦਿਖਦੀ ਇੱਥੇ। ਇੰਨਾ ਲੋਕ ਧਿਆਨ ਰੱਖਦੇ ਆ। ਫਿਰ ਇੱਥੇ ਦੇਖੋ ਹਰ ਇੱਕ ਚੀਜ਼ ਦੀ ਪਾਰਕਿੰਗ ਆ। ਇਹ ਸਟੋਰ ਆ, ਇੱਥੇ ਫੂਡ ਸਟੋਰ ਆ ਹਨਾ, ਕੋਈ ਵੀ ਚੀਜ਼ ਆਪਾਂ ਬਾਏ ਕਰ ਸਕਦੇ ਹਾਂ। ਸਾਈਕਲ ਲੱਗੇ ਆਪੋ ਆਪਣੀ ਪਾਰਕਿੰਗ ਦੇ ਵਿੱਚ ਲੱਗੇ ਆ। ਇੱਥੇ ਕੋਈ ਵੀ ਚੀਜ਼, ਕਾਰ ਪਾਰਕਿੰਗ ਆ, ਕੋਈ ਵੀ ਹਰ ਇੱਕ ਚੀਜ਼ ਆਪੋ ਆਪਣੇ ਥਾਂ ਟਿਕਾਣੇ ਤੇ ਲੱਗੀ ਆ ਤੇ ਕੋਈ ਭੀੜ ਭੜੱਕੇ ਵਾਲਾ ਕੰਮ ਨਹੀਂ ਕਰਦਾ ਕੋਈ ਵੀ ਇੱਥੇ। ਆਹ ਅੱਗੇ ਆ ਗਿਆ ਜੀ ਸ਼ੀਨਾਗਾਵਾ ਸਟੇਸ਼ਨ, ਤੁਹਾਨੂੰ ਦਿਖਾਉਂਦੇ ਆ ਵੀ ਬੜਾ ਵੱਡਾ ਸਟੇਸ਼ਨ ਆ। ਇੱਥੋਂ ਬੁਲਟ ਟ੍ਰੇਨ ਵੀ ਚੱਲਦੀ ਆ ਜਪਾਨ 'ਚ, ਸ਼ਿੰਕਾਂਸਨ ਕਹਿੰਦੇ ਆ ਜਿਹਨੂੰ। ਬੁਲਟ ਟ੍ਰੇਨ ਜਿਹੜੀ ਬੜੀ ਤੇਜ਼ ਭੱਜਦੀ ਆ, 400 ਤੋਂ 450 ਕਿਲੋਮੀਟਰ ਪ੍ਰਤੀ ਘੰਟਾ ਸਪੀਡ ਆ ਇਹਦੀ। ਤੁਸੀਂ ਇੱਥੇ ਵੀ ਚੈੱਕ ਕਰੋ ਕਿ ਕਿੰਨੇ ਲੋਕ ਆਉਂਦੇ ਆ ਜਾਂਦੇ ਆ। ਇਹ ਚੀਜ਼ ਜ਼ਰੂਰ ਨੋਟ ਕਰੋ ਵੀ ਇੰਨੇ ਲੋਕ ਆਉਂਦੇ ਜਾਂਦੇ ਹੋਏ ਵੀ ਥੱਲੇ ਤੁਸੀਂ ਸਫਾਈ ਦੇਖੋ ਕਿੰਨੀ ਆ, ਫਰਸ਼ ਚਮਕ ਰਿਹਾ ਪੂਰਾ। ਆਹ ਜਿਹੜਾ ਵਿੱਚ ਵੀਡੀਓ ਦੇ ਆਇਆ ਹੈ, ਕਿਸੇ ਦਾ ਰੁਮਾਲ ਡਿੱਗਾ ਹੋਇਆ ਸੀਗਾ, ਦੇਖੋ ਕਿੰਨੀ ਸਫਾਈ ਆ। ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿੰਦਾ, ਆਹ ਜਿਹੜੀ ਯੈਲੋ ਲਾਈਨ ਆ ਨਾ, ਇਹ ਜਿਹੜੇ ਅੰਨੇ ਹੁੰਦੇ ਆ, ਜਿਨ੍ਹਾਂ ਨੂੰ ਦਿਖਦਾ ਨਹੀਂ ਆ, ਉਹ ਉਹਨਾਂ ਵਾਸਤੇ ਬਣੀ ਹੋਈ ਆ ਕਿ ਉਹ ਇਹਦੇ ਸਹਾਰੇ ਤੇ ਆਪਣੀ ਜਿੱਥੇ ਉਹਨਾਂ ਜਿਹੜੇ ਵੀ ਟਰੈਕ ਤੇ ਜਾਣਾ ਉਹ ਜਾ ਸਕਦੇ ਆ। ਚਲੋ ਆਪਾਂ ਆ ਗਏ ਆਪਣੇ ਟਰੈਕ ਤੇ। ਤੁਸੀਂ ਇਹ ਚੈੱਕ ਕਰੋ ਵੀ ਇੱਥੋਂ ਦੇ ਆ ਰੇਲਵੇ ਟਰੈਕ ਵੀ ਕਿੰਨੇ ਸਾਫ਼ ਨੇ, ਕਿੰਨੀ ਸਫਾਈ ਆ। ਆਪਣਾ ਇੰਡੀਆ ਜਪਾਨ ਵਰਗਾ ਕਦੋਂ ਹੋਊਗਾ? ਕਿੰਨਾ ਪਿੱਛੇ ਆ ਇੰਡੀਆ। ਜਪਾਨ ਘੱਟੋ ਘੱਟ ਵੀ 60 70 ਸਾਲ 100 ਸਾਲ ਅੱਗੇ ਆ। ਇੰਡੀਆ ਕਿੱਥੋਂ ਇਹਨਾਂ ਦੀ ਕਰੂਗਾ ਰੀਸ? ਤੇ ਆਹ ਟ੍ਰੇਨਾਂ ਇੰਨੀਆਂ ਸੋਹਣੀਆਂ ਆ, ਤੁਸੀਂ ਚੈੱਕ ਕਰੋ ਟ੍ਰੇਨ ਵੀ ਕਿੰਨੀ ਸਾਫ਼ ਦਿਖ ਰਹੀ ਆ ਤੇ ਜਿੱਥੇ ਆਪਾਂ ਖੜ੍ਹੇ ਆ ਵੀ ਜਗ੍ਹਾ ਕਿੰਨੀ ਸਾਫ਼ ਆ। ਆਹ ਜਿਹੜੀ ਯੈਲੋ ਲਾਈਨ ਇੱਥੇ ਆ ਨਾ, ਇਹ ਵੀ ਜਿਨ੍ਹਾਂ ਨੂੰ ਦਿਖਦਾ ਨਹੀਂ ਆ, ਅੰਨੇ ਆ, ਇਹ ਉਹਨਾਂ ਵਾਸਤੇ ਬਣੀ ਹੋਈ ਆ।
ਤੁਹਾਨੂੰ ਅੱਗੇ ਟ੍ਰੇਨ 'ਚ ਬਹਿੰਦੇ ਆ, ਤੁਹਾਨੂੰ ਟ੍ਰੇਨ ਵੀ ਸਫਾਈ ਦਿਖਾਉਂਦੇ ਆ ਵੀ ਟ੍ਰੇਨ ਦੇ ਅੰਦਰੋਂ ਵੀ ਕਿੰਨੀ ਸਫਾਈ ਆ, ਚੈੱਕ ਕਰੋ। ਟ੍ਰੇਨ ਦੇ ਵਿੱਚ ਜਿੱਥੇ ਲੋਕ ਬੈਠੇ ਆ, ਬੈਠੇ ਆ, ਕੋਈ ਰੌਲਾ ਰੱਪਾ ਵੀ ਨਹੀਂ ਹੈਗਾ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਫੋਨ ਤੇ ਉੱਚੀ ਗੱਲ ਵੀ ਨਹੀਂ ਕਰਦਾ, ਟ੍ਰੇਨ 'ਚ ਅਲਾਊਡ ਵੀ ਨਹੀਂ ਹੈਗਾ। ਤੇ ਟ੍ਰੇਨ 'ਚ ਤੁਸੀਂ ਸਫਾਈ ਦੇਖੋ ਕਿੰਨੀ ਆ, ਸ਼ਾਂਤੀ ਨਾਲ ਬੈਠੇ ਸਾਰੇ, ਆਪੋ ਆਪਣੇ ਹੈੱਡਫੋਨ ਲਾਏ, ਫੋਨਾਂ ਨਾਲ ਲੱਗੇ ਹੋਏ ਆ। ਕੋਈ ਉੱਚੀ ਆਵਾਜ਼ 'ਚ ਇੱਥੇ ਗਾਣੇ ਨਹੀਂ ਸੁਣ ਸਕਦਾ, ਗੱਲ ਨਹੀਂ ਕਰ ਸਕਦਾ ਟ੍ਰੇਨ ਦੇ ਵਿੱਚ। ਇਹ ਟੋਕੀਓ ਸਟੇਸ਼ਨ ਦੇ ਅੰਦਰ ਹੀ ਸੀਗਾ ਤੇ ਬੜੀ ਸੋਹਣੀ ਇਮਾਰਤ ਲੱਗੀ ਹੈ ਕਿ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ, ਤਾਂ ਇਹਦਾ ਵੀਡੀਓ ਬਣਾਉਣ ਦਾ ਦਿਲ ਕੀਤਾ ਕਿ ਬਣਾ ਕੇ ਦਿਖਾਈਏ ਤੁਹਾਨੂੰ ਵੀ ਕਿ ਕਿੰਨੀਆਂ ਕਿੰਨੀਆਂ ਸੋਹਣੀਆਂ ਚੀਜ਼ਾਂ ਹੈਗੀਆਂ ਨੇ ਜਪਾਨ ਦੇ ਵਿੱਚ। ਪੁਰਾਣੀ ਤੋਂ ਪੁਰਾਣੀ ਚੀਜ਼ ਨੂੰ ਵੀ ਬੜਾ ਰੀਨਿਊ ਕੀਤਾ ਹੋਇਆ, ਬਹੁਤ ਸੋਹਣਾ। ਇੱਥੇ ਵੀ ਦੇਖੋ ਕਿੰਨੇ ਲੋਕ ਆਉਂਦੇ ਜਾਂਦੇ ਆ ਨਾ, ਇੱਥੇ ਵੀ ਕਿੰਨੀ ਸਫਾਈ ਆ। ਜਪਾਨ 'ਚ ਸਫਾਈ ਬਹੁਤ ਆ, ਹਰ ਜਗ੍ਹਾ ਤੇ ਸਫਾਈ ਆ। ਤੋਂ ਬਾਹਰ ਦਾ, ਟੋਕੀਓ ਸਟੇਸ਼ਨ ਤੋਂ ਬਾਹਰ ਆ ਜਿਹੜੀ ਇਮਾਰਤ ਆ ਟੋਕੀਓ ਸਟੇਸ਼ਨ ਦੀ, ਕਾਫੀ ਪੁਰਾਣੀ ਆ, ਹੁਣ ਥੋੜ੍ਹੀ ਅਪਡੇਟ ਕੀਤੀ ਨਾ, ਰੀਨਿਊ ਕੀਤੀ ਆ। ਇੱਥੇ ਵੀ ਬੜੇ ਲੋਕ ਨੇ, ਟੂਰਿਸਟ ਆਉਂਦੇ ਆ, ਘੁੰਮਣ ਫਿਰਨ ਦੇ ਲਈ ਆਉਂਦੇ ਆ ਲੋਕ, ਫੋਟੋਗ੍ਰਾਫੀ ਕਰਦੇ ਆ, ਵੀਡੀਓਗ੍ਰਾਫੀ ਕਰਦੇ ਆ। ਇੱਥੇ ਵਿਊ ਬੜਾ ਸੋਹਣਾ ਆਉਂਦਾ ਆ, ਪਲੇਸ ਬਹੁਤ ਸ਼ਾਂਤੀ ਆ, ਇਹ ਪੀਸਫੁਲ ਆ। ਤੇ ਇੱਥੇ ਵੀ ਇਹੀ ਆ ਕਿ ਲੋਕ ਦੇਖੋ ਕਿੰਨੇ ਆਉਂਦੇ ਜਾਂਦੇ ਆ ਤੇ ਸਫਾਈ ਕਿੰਨੀ ਆ ਹਨਾ ਹਰ ਜਗ੍ਹਾ ਤੇ। ਅੱਜ ਵੀਡੀਓ ਬਣਾਉਣ ਦਾ ਮੇਨ ਕਾਰਨ ਇਹੀ ਕਿ ਜਪਾਨ ਕਿਉਂ ਅੱਗੇ ਆ, ਸਫਾਈ ਕਿੰਨੀ ਆ। ਓਕੇ ਜੀ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।